ਹਾਂਜੀ, pure dyeable shimmer tissue silk ਦੇ ਵਿੱਚ ਇਹ ਆਪਣੇ ਕੋਲ ਫੈਬਰਿਕ ਰਹੇਗਾ। ਨਾਰਮਲ ਪਨੇ ਦੇ ਵਿੱਚ ਹੈਵੀ ਹੈਂਡਵਰਕ ਜਾਲ ਆ। ਤੁਸੀਂ ਡਾਈ ਕਰਵਾ ਸਕਦੇ ਹੋ ਕਿਸੇ ਵੀ ਕਲਰ ਦੇ ਵਿੱਚ। ਚਾਰ ਸੌ ਪਚਾਨਵੇਂ ਪਰ ਮੀਟਰ ਤੁਹਾਨੂੰ ਮਿਲੇਗਾ, ਜਿੰਨਾ ਮਰਜ਼ੀ ਤੁਸੀਂ ਬਾਈ ਕਰ ਸਕਦੇ ਹੋ। ਇਹ ਪਸ਼ਮੀਨੇ ਦੇ ਸੂਟ ਰਹਿਣਗੇ ਜੀ। ਪਸ਼ਮੀਨਾ ਡਿਜੀਟਲ ਪ੍ਰਿੰਟ ਸ਼ਰਟ ਰਹੇਗਾ ਢਾਈ ਮੀਟਰ, ਨਾਲ ਇਸ ਦੇ ਬਾਟਮ ਰਹੇਗੀ ਢਾਈ ਮੀਟਰ। ਮੈਚਿੰਗ ਸੂਟ ਨੇ, ਛੇ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਪਸ਼ਮੀਨਾ ਵਿਦਆਊਟ ਲਾਈਨਿੰਗ, ਬੁਰ ਬਿਲਕੁਲ ਨਹੀਂ ਆਏਗੀ। ਅੱਛਾ ਫੈਬਰਿਕ ਆ। ਬਹੁਤ ਸੋਹਣੇ ਪ੍ਰਿੰਟਾਂ ਦੇ ਵਿੱਚ, ਨਵੇਂ ਰੰਗਾਂ ਦੇ ਵਿੱਚ, ਆਪਾਂ ਨਵੇਂ ਪ੍ਰਿੰਟਾਂ ਦੇ ਵਿੱਚ ਲੈ ਕੇ ਆਏ ਆ। ਸੋ ਤੁਸੀਂ ਇਹਨਾਂ ਨਾਲ ਇਹਨਾਂ ਦਾ ਜਲਦੀ ਆਰਡਰ ਕਰਨਾ, ਇਸ ਤੋਂ ਬਾਅਦ ਨਵੇਂ ਪ੍ਰਿੰਟ ਆਉਣਗੇ, ਇਹ ਵਾਲਾ ਪ੍ਰਿੰਟ ਨਹੀਂ ਆਏਗਾ। ਇਹ ਵੀ ਪਸ਼ਮੀਨੇ ਤੇ ਰਹੇਗਾ ਜੀ। ਘੇਰੇ ਤੇ ਵਰਕ ਰਹੇਗਾ ਐਂਡ ਇਸ ਦੀ ਸਲੀਵਸ ਤੇ ਵਰਕ ਰਹੇਗਾ। ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਜੋ ਆਪਾਂ ਐਡ ਕੀਤੇ ਨੇ, ਸਿਰਫ ਇਹੀ ਆਪਣੇ ਕੋਲ ਹੈਗੇ ਨੇ, ਬਾਕੀ ਸਾਰੇ ਕਲਰ ਸੋਲਡ ਆਊਟ ਹੋ ਚੁੱਕੇ ਨੇ। ਸੱਤ ਸੌ ਪੰਜਾਹ ਦੇ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਨੈਕਸਟ ਪਸ਼ਮੀਨਾ ਡਿਜੀਟਲ ਪ੍ਰਿੰਟਡ ਢਾਈ ਮੀਟਰ ਸ਼ਰਟ ਮਿਲੇਗਾ, ਬਾਟਮ ਇਸ ਦੇ ਨਾਲ ਮਿਲੇਗੀ ਪਲੇਨ ਤੇ ਨਾਲ ਇਸ ਤੇ ਮਿਲੇਗਾ ਡਿਜੀਟਲ ਪ੍ਰਿੰਟ। ਦੋ ਸੌ ਚਾਲੀ ਸਟਾਲ ਦੀ ਕੱਟ ਮਿਲੇਗੀ। ਨੌਂ ਸੌ ਅੱਸੀ ਚ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਪ੍ਰਿੰਟ ਨੇ ਤੇ ਬਹੁਤ ਸੋਹਣੇ ਰੰਗਾਂ ਵਿੱਚ ਰੈਡੀ ਹੋਏ ਨੇ ਇਹ ਵਾਲੇ। Pure pashmina digital print shirt ਰਹੇਗਾ ਢਾਈ ਮੀਟਰ, ਨਾਲ ਪਸ਼ਮੀਨਾ ਦੀ ਢਾਈ ਮੀਟਰ ਬਾਟਮ ਆ ਤੇ ਨਾਲ ਸਵਾ ਦੋ ਮੀਟਰ ਸਟਾਲ ਮਿਲੇਗਾ। ਇੱਕ ਹਜ਼ਾਰ ਪੰਜਾਹ ਦੀ ਰੇਂਜ ਵਿੱਚ ਤੁਸੀਂ ਇਹ ਬਾਈ ਕਰ ਸਕਦੇ ਹੋ। ਬਹੁਤ ਸੋਹਣੇ ਸੂਟ ਨੇ। ਇਹ ਮਸਲੀਨ ਕਰਸ਼ ਦੇ ਵਿੱਚ ਫੁਲਕਾਰੀ ਵਾਲਾ ਸੂਟ ਡਿਜ਼ਾਈਨ ਆਪਾਂ ਰੈਡੀ ਕੀਤਾ। ਫਰੰਟ ਤੇ ਵਰਕ ਰਹੇਗਾ, ਨੈਕ ਤੇ, ਫਰੰਟ ਤੇ, ਬਾਟਮ ਤੇ ਵੀ ਵਰਕ ਰਹੇਗਾ, ਪੌਂਚਾ ਵਰਕ। ਨਾਲ ਸੌਫਟ ਰਹੇਗਾ ਜੀ ਸ਼ਿਫੋਨ ਦਾ ਦੁਪੱਟਾ ਟਾਈ ਡਾਈ। ਸੱਤ ਸੌ ਪੰਜਾਹ ਦੇ ਵਿੱਚ ਵੀ ਤੁਸੀਂ ਘਰ ਬੈਠੇ ਬਾਈ ਕਰ ਸਕਦੇ ਹੋ। ਇਹਨਾਂ ਨੂੰ ਬਾਈ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ। ਇਹ ਵੀ ਲਿਮਟਿਡ ਸਟਾਕ, ਸੋ ਇਹਨਾਂ ਚੋਂ ਵੀ ਤੁਸੀਂ ਜਲਦੀ ਆਰਡਰ ਕਰਨਾ। ਜੋ ਵੀ ਤੁਹਾਨੂੰ ਪਸੰਦ ਆਉਂਦਾ, ਸਕਰੀਨਸ਼ਾਟ ਸੈਂਡ ਕਰਕੇ ਦਿੱਤੇ WhatsApp number ਤੇ ਤੁਸੀਂ ਆਰਡਰ ਕਰ ਸਕਦੇ ਹੋ। ਇਹ ਪਸ਼ਮੀਨੇ ਦੇ ਸੂਟ ਰਹਿਣਗੇ ਜੀ। ਕੁੱਲੂ ਪੱਟੀ ਕਸ਼ਮੀਰੀ ਸੂਟ ਨੇ ਤੇ ਨਾਲ ਸਟਾਲ ਮਿਲੇਗਾ। ਪੰਜ ਮੀਟਰ ਸੂਟ ਦੀ ਕੱਟ ਆ, ਸਵਾ ਦੋ ਮੀਟਰ ਸਟਾਲ ਮਿਲੇਗਾ ਤੇ ਅੱਠ ਸੌ ਦੇ ਵਿੱਚ ਇਹ ਵੀ ਤੁਸੀਂ ਘਰ ਬੈਠੇ ਗਰਮ ਸੂਟ ਬਾਈ ਕਰ ਸਕਦੇ ਹੋ। ਸਟਾਲ ਸੂਟ ਗਰਮ ਰਹਿਣਗੇ, ਵਧੀਆ ਫੈਬਰਿਕ ਆ। ਨੈਕਸਟ ਇਹ ਵਾਲਾ ਵੀ ਪਸ਼ਮੀਨੇ ਦਾ ਸੂਟ ਰਹੇਗਾ। ਬਹੁਤ ਅੱਛਾ ਫੈਬਰਿਕ ਆ ਤੇ ਨਾਲ ਪਲੇਨ ਬਾਟਮ, ਨਾਲ ਤੁਹਾਨੂੰ ਸਟਾਲ ਸ਼ਾਲ ਮਿਲੇਗਾ। ਇਹਨਾਂ ਨੂੰ ਬਾਈ ਕਰਨ ਲਈ ਵੀ ਸਕਰੀਨਸ਼ਾਟ ਸੈਂਡ ਕਰੋ। ਗਰਮ ਸੂਟ ਰਹਿਣਗੇ, ਵਿਦਆਊਟ ਲਾਈਨਿੰਗ ਸਟਿਚ ਹੋਣਗੇ। ਇਹ ਵਾਲਾ ਪਸ਼ਮੀਨੇ ਵਿੱਚ ਹੀ ਰੈਡੀ ਹੋਇਆ। ਪੰਜ ਮੀਟਰ ਸੂਟ ਦੀ ਕੱਟ ਆ ਤੇ ਸਵਾ ਦੋ ਮੀਟਰ ਇਸ ਦੇ ਨਾਲ ਸਟਾਲ ਮਿਲੇਗਾ। ਵਰਕ ਮਿਲੇਗਾ ਸਟਾਲ ਤੇ ਵੀ ਫੋਰ ਸਾਈਡ ਐਂਡ ਇਸ ਦੇ ਨੈਕ ਐਂਡ ਫਰੰਟ ਤੇ ਵੀ ਸ਼ਰਟ ਤੇ ਵਰਕ ਵਰਕ ਰਹੇਗਾ। ਨੌਂ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ।
ਇਹ ਵਾਲੇ ਸੂਟ ਵੀ ਆਪਾਂ ਰੈਡੀ ਹੋ ਕੇ ਆ ਗਏ ਨੇ। ਮਸਲੀਨ ਦਾ ਮਸਲੀਨ ਦਾ ਫੈਬਰਿਕ ਰਹੇਗਾ, ਪੰਜ ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ। ਦੁਪੱਟਾ ਰਹੇਗਾ ਇਸ ਦੇ ਨਾਲ ਲੈਸ ਵਰਕ ਵਾਲਾ, ਲੈਸ ਲੱਗੀ ਮਿਲੇਗੀ ਤੇ ਤੁਸੀਂ ਇਹ ਨੌਂ ਸੌ ਦੇ ਵਿੱਚ ਘਰ ਬੈਠੇ ਦੁਪੱਟਾ ਸੂਟ, ਵਰਕ ਵਾਲਾ ਸੂਟ ਬਾਈ ਕਰ ਸਕਦੇ ਹੋ। ਨਵੇਂ ਰੰਗਾਂ ਦੇ ਵਿੱਚ ਰੈਡੀ ਹੋਏ ਨੇ ਤੇ ਤੁਸੀਂ ਇਹਨਾਂ ਨੂੰ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ, WhatsApp number ਦਿੱਤਾ ਹੋਇਆ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ। ਪਸ਼ਮੀਨਾ ਦੇ ਸੂਟ ਰੈਡੀ ਹੋਏ ਨੇ। ਇਹਦੇ ਘੇਰੇ ਤੇ ਵਰਕ ਰਹੇਗਾ। ਇੱਕ ਟੈਕਸ ਬ੍ਰਾਂਡ ਕੁਮਕੁਮ ਦਾ ਪਸ਼ਮੀਨਾ ਰਹੇਗਾ। ਪੰਜ ਮੀਟਰ ਸੂਟ ਦੀ ਕੱਟ ਮਿਲੇਗੀ, ਘੇਰੇ ਤੇ ਵਰਕ ਰਹੇਗਾ ਤੇ ਇੱਕ ਘੇਰਾ ਪੱਚੀ ਤੱਕ ਰੈਡੀ ਕਰ ਸਕਦੇ ਹੋ। ਅੱਠ ਸੌ ਪੱਚੀ ਦੇ ਵਿੱਚ ਇਹ ਬਾਈ ਕਰ ਸਕਦੇ ਹੋ। ਬਰੋਕਟ ਦੇ ਸੂਟ ਨੇ ਜੀ, ਬਹੁਤ ਹੀ ਹਾਈ ਡਿਮਾਂਡ ਤੇ ਰੀਸਟਾਕ ਕੀਤੇ ਨੇ। ਸੋ ਸਾਰੇ ਇਹ ਸੋਲਡ ਆਊਟ ਹੋ ਚੁੱਕੇ ਸੀ ਜੋ ਪਹਿਲਾਂ ਵਾਲੇ ਰੰਗਾਂ ਤੇ ਪ੍ਰਿੰਟਾਂ ਦੇ ਵਿੱਚ ਆਏ ਹੋਏ ਸੀ। ਹੁਣ ਇਹ ਨਵੇਂ ਪ੍ਰਿੰਟ ਤੇ ਰੰਗ ਆਏ ਨੇ। ਇਹਨਾਂ ਦੀ ਬਹੁਤ ਹੀ ਜ਼ਿਆਦਾ ਡਿਮਾਂਡ ਹੋਣ ਕਰਕੇ ਰੀਸਟਾਕ ਕੀਤੇ ਹੋਏ ਨੇ। ਸੋ ਪਹਿਲਾਂ ਵਾਲੇ ਆਪਣੇ ਕੋਲ ਪ੍ਰਿੰਟ ਰੰਗ ਨਹੀਂ ਮਿਲਣਗੇ, ਨਿਊ ਆਪਾਂ ਐਡ ਕਰਤੇ ਨੇ, ਤੁਸੀਂ ਇਹਨਾਂ ਵਿੱਚੋਂ ਹੀ ਸਿਲੈਕਟ ਕਰਨੇ ਆ। ਬਰੋਕਟ ਦੀ ਸ਼ਰਟ ਰਹੇਗੀ ਢਾਈ ਮੀਟਰ ਤੇ ਖਾਦੀ ਦੀ ਇਸ ਦੇ ਨਾਲ ਖਾਦੀ ਸਿਲਕ ਦੀ ਬਾਟਮ। ਬਹੁਤ ਹੀ ਅੱਛਾ ਫੈਬਰਿਕ ਆ। ਓਨਲੀ ਤੁਹਾਨੂੰ ਸ਼ਰਟ ਐਂਡ ਬਾਟਮ ਹੀ ਮਿਲੇਗਾ। ਪ੍ਰਾਈਸ ਓਨਲੀ ਛੇ ਸੌ ਪੰਜਾਹ, ਛੇ ਸੌ ਪੰਜਾਹ ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਹੈਵੀ ਵੀ ਡਿਸਕਾਊਂਟ ਦਿੱਤਾ ਹੋਇਆ, ਸੋ ਜਲਦੀ ਆਰਡਰ ਕਰਨਾ, ਇਹ ਲਿਮਟਿਡ ਸਟਾਕ ਦੇ ਵਿੱਚ ਆ। ਫਿਰ ਦੁਬਾਰਾ ਡੇਲੀ ਅਪਡੇਟ ਦੇ ਲਈ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰੋ ਤਾਂ ਜੋ ਤੁਹਾਨੂੰ ਡੇਲੀ ਨਵੇਂ-ਨਵੇਂ ਡਿਜ਼ਾਈਨਰ ਸੂਟ ਦੇਖਣ ਨੂੰ ਮਿਲਣਗੇ ਤੇ ਤੁਸੀਂ ਬਾਈ ਕਰ ਸਕਦੇ ਹੋ। ਇਹ ਵਾਲਾ ਜੀ ਰਹੇਗਾ ਆਪਣੇ ਕੋਲ ਪਿਓਰ ਓਰੀਜਨਲ ਟੈਬੀ ਮਸਲੀਨ ਦੇ ਵਿੱਚ ਪੰਜ ਮੀਟਰ ਸੂਟ, ਨਾਲ ਤੁਹਾਨੂੰ ਦੁਪੱਟਾ ਮਿਲੇਗਾ। ਬਹੁਤ ਹੀ ਸੋਹਣਾ ਫੈਬਰਿਕ ਹੈ ਇਹਨਾਂ ਸੂਟਾਂ ਦਾ ਤੇ ਇਹ ਸੌ ਪਰਸੈਂਟ ਓਰੀਜਨਲ ਟੈਬੀ ਮਸਲੀਨ ਦਾ ਪੰਜ ਮੀਟਰ ਸੂਟ ਆ ਤੇ ਨਾਲ ਟੈਬੀ ਮਸਲੀਨ ਦਾ ਹੀ ਦੁਪੱਟਾ, ਡਿਜੀਟਲ ਪ੍ਰਿੰਟ। ਢਾਈ ਮੀਟਰ ਦੁਪੱਟੇ ਦੀ ਤੁਹਾਨੂੰ ਕੱਟ ਮਿਲੇਗੀ। ਬਾਰਾਂ ਸੌ ਪੰਜਾਹ ਚ ਬਾਈ ਕਰ ਸਕਦੇ। ਚਾਕਲੇਟ ਮਸਲੀਨ ਦੇ ਵਿੱਚ ਇਹ ਸੂਟ ਰੈਡੀ ਹੋਇਆ। ਬਹੁਤ ਸੋਹਣਾ ਫਰੰਟ ਰੈਡੀ ਹੋਇਆ ਤੇ ਨਾਲ ਇਸ ਦੇ ਟਾਈ ਡਾਈ ਦੁਪੱਟਾ ਰਹੇਗਾ ਮਸਲੀਨ ਦਾ, ਬਾਜੂ ਤੇ ਵੀ ਵਰਕ ਮਿਲੇਗਾ। ਇੱਕ ਹੀ ਕਲਰ ਦੇ ਵਿੱਚ ਆ। ਨੌਂ ਸੌ ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। ਇਹ ਵਾਲਾ ਵੀ ਪਾਰਟੀ ਵੇਅਰ ਸੂਟ ਰਹੇਗਾ, ਬਹੁਤ ਜ਼ਿਆਦਾ ਸੋਹਣਾ। ਸ਼ਿਮਰ ਮਸਲੀਨ ਦੇ ਵਿੱਚ ਪੰਜ ਟੈਬੀ ਸ਼ਿਮਰ ਮਸਲੀਨ, ਪੰਜ ਮੀਟਰ ਸੂਟ ਦੇ ਕੱਟ ਰਹੇਗੀ। ਹੈਂਡ ਵਰਕ ਹੋਇਆ ਫਰੰਟ ਤੇ, ਸਲੀਵਸ ਤੇ ਵੀ ਵਰਕ ਆ। ਘੇਰਾ ਤੁਹਾਡਾ ਪੱਚੀ ਛੱਬੀ ਰੈਡੀ ਹੋ ਜਾਏਗਾ। ਸ਼ਿਫੋਨ ਦਾ ਦੁਪੱਟਾ ਢਾਈ ਮੀਟਰ ਰਹੇਗਾ। ਇਹ ਲਿਮਟਿਡ ਸਟਾਕ ਆ ਤੇ ਚੌਦਾਂ ਸੌ ਨੱਬੇ ਚ ਤੁਸੀਂ ਇਹ ਬਾਈ ਕਰ ਸਕਦੇ ਹੋ। ਬਹੁਤ ਜ਼ਿਆਦਾ ਸੋਹਣੇ ਸੂਟ ਨੇ ਪਾਰਟੀ ਵੇਅਰ। ਵੀਡੀਓ ਨੂੰ ਐਂਡ ਤੱਕ ਵਾਚ ਕੀਤਾ, thank you ਜੀ।